ਸੂਬੇ ਅੰਦਰ ਕਾਨੂੰਨ ਦਾ ਖੌਫ ਇਸ ਕਦਰ ਖਤਮ ਹੋ ਜਾਂਦਾ ਹੈ ਜਦੋਂ ਆਏ ਦਿਨ ਪੰਜਾਬ ਦੇ ਵਿੱਚ ਗੁੰਡਾਗਰਦੀ ਦੇ ਮਾਮਲੇ ਲਗਾਤਾਰ ਸਾਹਮਣੇ ਆਉਂਦੇ ਨੇ ਅਜਿਹਾ ਇੱਕ ਮਾਮਲਾ ਫਿਰੋਜ਼ਪੁਰ ਦੇ ਹਲਕਾ ਗੁਰਹਰਸਹਾਏ ਦੇ ਪਿੰਡ ਚੁੱਗਾਤੂ ਸਾਹਮਣੇ ਹੈ ਜੋ ਤਾਂ ਇੱਕ ਗੁਰਸਿੱਖ ਪਰਿਵਾਰ ਦੇ ਨਾਲ ਸ਼ਰਿਆਮ ਗੁੰਡਾਗਰਦੀ ਕੀਤੀ ਗਈ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਬਿਕੋ ਵਾਇਰਲ ਹੋ ਰਹੀ ਹੈ ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆ ਪਿੰਡ ਦੇ ਗੁਰਸਿੱਖ ਔਰਤ ਨੇ ਦੱਸਿਆ ਕਿ ਪਿੰਡ ਦੇ ਵਿੱਚ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਗਵਾਂਡੀਆਂ ਵੱਲੋਂ ਗਲਗਲੋਚ ਕੀਤਾ ਗਿਆ ਜਦੋਂ ਉਹਨਾਂ ਵੱਲੋਂ ਰੋਕਿਆ ਗਿਆ ਤਾਂ ਸ਼ਰਿਆਮ ਗੁੰਡਾਗਰਦੀ ਕੀਤੀ ਗਈ ਉਹਨਾਂ ਵੱਲੋਂ ਕਿਹਾ ਗਿਆ ਕਿ ਮੇਰੇ ਘਰ ਆ ਕੇ ਮੇਰੇ ਘਰ ਉੱਪਰ ਇਟਾ ਰੋੜੇ ਤੱਕ ਚਲਾਏ ਗਏ ਅਤੇ ਸਾਡੇ ਉੱਤੇ ਵੀ ਹਮਲਾ ਕੀਤਾ ਗਿਆ ਅਤੇ ਨਾਲ ਹੀ ਔਰਤਾ ਵੱਲੋਂ ਮੇਰੇ ਕੇਸਾ ਵਿਅਦ ਵੀ ਵੀ ਕੀਤੀ ਗਈ। ਉਹਨਾਂ ਨੇ ਪੁਲਿਸ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਬੇਅਦਬੀ ਅਤੇ ਕੁਟਮਾਰ ਕਰਨ ਵਾਲੇ આરોપી ਉਤੇ ਸਖਤ ਕਾਰਵਾਈ ਕੀਤੀ ਜਾਵੇ। ਹਾਂਜੀ ਕਿੱਥੋਂ ਰਹਿਣ ਵਾਲੇ ਤੁਸੀਂ ਕੀ ਨਾਮ ਹੈ? ਮੇਰ ਜਗਰਮਿਤ ਕੌਰ ਮੇਰਾ ਨਾਮ ਹੈ ਚੁੱਗੇ ਪਿੰਡ ਦੀ ਮੈਂ ਰਹਿਣ ਵਾਲੀ ਆ। ਹਾਂ ਫਿਰ ਕੁਟਮਾਰ ਹੋਈ ਤੇ ਘਰ ਦੇ ਵਿੱਚ ਕਿਉਂ ਹੋਈ? ਇਹ ਵੀਰ ਜੀ ਤਾਂ ਹੋਈ ਏ ਇਹਨਾਂ ਨਾਲ ਸਾਡਾ ਪੈਸਿਆਂ ਦਾ ਲੈਣ ਦੇਣ ਸਰਬੰਧ ਹੈਗਾ ਸੀ। ਕਿਹਨਾਂ ਨਾਲ? ਤੇ ਪੰਮੀ ਕਹੇ ਨਾਲ ਸੀ ਮਰਜੀ ਤੋਂ ਨਾਲ। ਹਾਂਜੀ ਗਵੰਡੀ ਨੇ ਸਾਡੇ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ ਮੇਰੇ ਘਰਾਂ ਲੈਨੇ ਵੀ ਕਹੀ ਸੀ ਵੀ ਜੋ ਵੀ ਕੋਈ ਗੱਲਬਾਤ ਹੈਗੀ ਆ ਆਪਾਂ ਬੰਦਿਆ ਚ ਬਹਿ ਕੇ ਕਰ ਲੈਂਦੇ ਆ ਇਹ ਕਹਿੰਦੇ ਵੀ ਤੁਸੀਂ ਸਾਡੇ ਪੈਸੇ ਖਾਦੇ ਆ ਮੇਰੇ ਘਰਾਂ ਵਾਲੇ ਨੇ ਗੱਲ ਕਹੀ ਕਹਿੰਦਾ ਵੀ ਮੈਂ ਗੁਰਦੁਆਰੇ ਪੈਸੇ ਰੱਖ ਦਿੰਨਾ ਤੁਸੀਂ ਚੱਕ ਲੋ ਜਿਹੜਾ ਡਿਆ ਤੇ ਉਸ ਤੋਂ ਬਾਅਦ ਜੀ ਉਹ ਗੱਲ ਤੇ ਨਹੀਂ ਆਏ ਉਸ ਤੋਂ ਬਾਅਦ ਇਹਨਾਂ ਨੇ ਗਾਲ੍ਹਾਂ ਜਿੱਤੀਆਂ ਸਾਨੂੰ ਕਿ ਮੈਂ ਇਹਨਾਂ ਦਾ ਨਾ ਬੜੇ ਵਾਸਤੇ ਪਾਇ ਵੀ ਸਾਨੂੰ ਗਾਲ੍ਹਾਂ ਨਾ ਕੱਢੋ ਤੁਸੀਂ ਤੁਸੀਂ ਆਪਾਂ ਬੈਠ ਕੇ ਗੱਲ ਕਰ ਲੈਣੇ ਆ ਜਿਹੜੀ ਵੀ ਹੈਗੀ ਐ ਵੀ ਇਦਾਂ ਨਾ ਕਰੋ ਤੁਸੀਂ ਤੇ ਇਹਨਾਂ ਨੇ ਉਸ ਤੋਂ ਬਾਅਦ ਮੈਂ ਇਕੱਲੀ ਸੀ ਘਰੇ ਉਸ ਤੋਂ ਬਾਅਦ ਇਸ ਹੱਦੇ ਘਰੇ ਵੜਗੇ ਅੰਦਰ ਅੰਦਰ ਵੜੇ ਤੋਂ ਬਾਅਦ ਇਹ 8 ਜਣੇ ਸੀ ਇਹਨਾਂ ਦੀਆਂ ਬੁੜੀਆਂ ਨੇ ਮੈਨੂੰ ਕੇਸਾਂ ਤੋਂ ਖੜ ਲਿਆ ਜਿਹੜੇ ਇਹਨਾਂ ਦੇ ਬੰਦੇ ਸੀ ਉਹਨਾਂ ਨੇ ਜਿਹੜੇ ਮੇਰੇ ਅੰਗ ਸੀਗੇ ਉਹਨਾਂ ਨੂੰ ਟੱਚ ਕੀਤਾ ਬੇਅਦਬ ਕੀਤੀ ਇਹਨਾਂ ਨੇ ਕੱਪੜੇ ਪਾੜੇ ਮੇਰੇ ਇਹਨਾਂ ਨੇ ਮੈਨੂੰ ਬੇਪਰਦੇ ਕਰਤਾ ਤੇ ਜੀ ਜਦੋਂ ਬੇਪਰਦੇ ਕੀਤਾ ਇਹਨਾਂ ਨੇ ਮੈਂ ਚੀਕ ਚਕਾੜੇ ਬਹੁਤ ਮਾਰੇ ਪਰ ਇਹਨਾਂ ਨੇ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਕਿ ਖੁਦ ਪਿੰਡ ਦੇ ਸਰਪੰਚ ਦੇ ਸਿਰ ਤੇ ਹਾਲਾਤ ਹੋਣ ਦੇ ਆ ਉਹ ਵੀ ਸਾਡੇ ਨਾਲ ਬਹੁਤ ਮੁੜ ਕੇ ਜਿੱਦ ਕੇ ਗਿਆ ਏ ਉਸ ਤੋਂ ਬਾਅਦ ਜਦੋਂ ਮੈਂ ਰੌਲਾ ਪਾਇਆ ਤੇ ਜਦੋਂ ਬੱਚਿਆਂ ਨੇ ਆਪਦੇ ਪਾਪਾ ਨੂੰ ਲਿਆਂਦਾ ਬੁਲਾ ਕੇ ਉਸ ਤੋਂ ਬਾਅਦ ਇਹ ਭੱਜ ਗਏ ਇਹਨਾਂ ਨੇ ਭੱਜ ਕੇ ਬਾਹਰ ਮੁੜ ਕੇ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਨਾ ਕਰੇ ਇਕੱਲੀ ਸੀਗੀ ਇਹ ਸਾਰਾ ਪਰਿਵਾਰ ਆ ਕੇ ਗੱਲ ਪਈ ਹਾਂਜੀ ਉਸ ਤੋਂ ਬਾਅਦ ਫਿਰ ਮੈਂ ਭੱਜ ਕੇ ਆਪਦੇ ਕੋਠੇ ਤੇ ਚੜ ਗਈ ਕੋਠੇ ਤੇ ਚੜ ਕੇ ਫਿਰ ਮੈਂ ਰੋਲਾ ਪਾਉਣ ਲੱਗ ਗਈ ਮੈਂ ਕਿ ਮੈਨੂੰ ਮਾਰ ਦੇ ਕੋਟ ਦੇ ਮੇਰੇ ਨਾਲ ਗਲਤ ਕੰਮ ਕਰਦੇ ਮੇਰਾ ਸ੍ਰੀ ਸਾਹਿਬ ਵੀ ਲੈ ਦੇ ਲਾ ਕੇ ਜੀ ਜਦੋਂ ਇਹਨਾਂ ਨੇ ਮੇਰੀ ਬੇਇੱਜ਼ਤੀ ਕੀਤੀ ਨਾ ਮੇਰੇ ਕਹਿਸ ਬੜੇ ਮੈਨੂੰ ਮਾਰਿਆ ਕੁੱਟਿਆ ਜਦੋਂ ਇਹਨਾਂ ਨੇ ਮੇਰੇ ਪਰਦੇ ਵਾਲੇ ਸਰੀਰ ਨੂੰ ਛੂਇਆ ਉਸ ਤੋਂ ਬਾਅਦ ਇਹਨਾਂ ਨੇ ਮੇਰਾ ਗਾਤਰਾ ਵੀ ਲਾ ਕੇ ਆਪ ਦੇ ਘਰੇ ਲੈ ਦੇ ਪੱਜ ਕੇ ਘਾਤਰਾ ਲੈ ਕੇ ਉਸ ਤੋਂ ਬਾਅਦ ਇਹਨਾਂ ਨੇ ਮੇਰੀ ਬਹੁਤ ਕੁੱਤੇ ਕਹਾਣੀ ਵਾਲਾ ਹਲ ਕੀਤਾ ਬਸ ਇੱਕ ਮੇਰੀ ਜਾਨ ਜਿਹੜੀ ਕੁੱਤਾ ਰੋੜੇ ਚਲਾਉਂ ਹਾਂਜੀ ਜੀ ਉਹ ਵੀਡੀਓ ਵੀ ਹੈਗੀ ਸਾਡੇ ਕੋਲੇ ਜਿਹੜੀ ਟਰ ਰੋੜੇ ਚਲਾਏ ਨੇ ਹਾਂਜੀ ਗਾਲਾਂ ਦੀ ਵੀ ਹੈਗੀ ਏ ਟਰ ਰੋੜਿਆਂ ਦੀ ਵੀ ਹੈਗੀ ਏ ਸਾਡੀ ਪਿੰਡ 'ਚ ਕੋਈ ਸੁਣਦਾ ਨਹੀਂ ਪਿਆਗਾ ਕਾਰਵਾਈ ਹੋਣੀ ਚਾਹੀਦੀ ਕਾਰਵਾਈ ਵੀਰ ਜੀ ਉਹਨਾਂ ਤੇ ਫੋਲ ਹੋਣੀ ਚਾਹੀਦੀ ਏ ਬੁੱਢੀ ਗਾਂ ਤੇ 20 ਸਣੇ ਬੰਦਿਆ ਤੇ ਵੀ ਕਿਉਂਕਿ ਉਸ ਤੋਂ ਬਾਅਦ ਮੇਰਾ ਕਾਕੂ ਵੀ ਬਾਹਰ ਖੇਡਦਾ ਸੀ ਇਹਨਾਂ ਨੇ 8 ਜਣਿਆਂ ਨੇ ਮੇਰੇ ਕਾਕੂ ਨੂੰ ਵੀ ਕੱਢ ਰਿਆ ਹੱਥ 'ਚ ਗੁੰਡਾਸੀ ਸੀ ਚੱਪੀ ਵਾਲਿਆਂ ਨੇ ਫਿਰ ਮੇਰੇ ਕਾਕੂ ਨੂੰ ਜਿੱਧਰੇ ਦਾ ਡੈਡੀ ਸਿਰ ਤੇ ਲੱਗਾ ਉਧਰ ਪੇਹ ਦਿੱਤਾ ਗਿਆ ਫਿਰ ਮੇਰੇ ਕਰਵਾਲਾ ਨਾਲ ਕਾਕੂ ਨੂੰ ਲੈ ਕੇ ਆਏ ਨਾਲਿਆ ਆ ਕੇ ਸਾਨੂੰ ਪੁੱਛਿਆ ਦੱਸਿਆ ਸਾਨੂੰ ਆ ਕੇ ਇਹਨਾਂ ਨੇ ਦਾਖਲ ਕਰਵਾਇਆ ਮੇਰੇ ਗੁੱਜੀਆਂ ਸੱਟਾਂ ਵੀ ਲੱਗ ਗਈਆਂ ਨੇ ਗੁੱਟ ਮਾਰ ਕੀਤੀ ਜਿਹੜੀ ਕਾਰਵਾਈ ਵਿਰਜੀ ਉਹਨਾਂ ਤੇ ਹੋਣੀ ਚਾਹੀਦੀ ਏ ਬਾਕੀ ਵਿਰਜੀ ਉਹਨਾਂ ਦਾ ਡਰ ਲੱਤਿਆ ਹੋਇਆ ਏ ਉਹਨਾਂ ਦਾ ਡਰ ਐਸ ਤਰ੍ਹਾਂ ਲੱਤਿਆ ਹੋਇਆ ਜਿਹੜੀ ਇੰਨਾ ਟਿਲਵੀਂ ਬੰਦਾ ਮਾਰਿਆ ਏ ਕੁੜੀ ਨੇ ਤੇ ਮੁੰਡੇ ਨੇ ਜਿਹੜੇ ਜੇਲ੍ਹ 'ਚ ਬੈਠੇ ਨੇ ਉਹ ਇਹਨਾਂ ਦੇ ਭਰਾ ਨਹੀਂ ਸਕੇ ਚਲੋ ਤਾਂ ਹੀ ਆਧਿਕਾਰਿਕ ਤੋਂ ਵਾਲੀ ਲੱਗਦੀ ਹੈ ਪਰ ਇਹਨਾਂ ਨੂੰ ਆਦਤ ਪਈ ਹੋਈ ਆ ਇਹਨਾਂ ਦੇ ਮੂੰਹ ਤੇ ਚਪੇੜੇ ਵੱਜਣੇ ਚਾਹੀਦੇ ਆ ਇਹਨਾਂ ਨੂੰ ਕਾਨੂੰਨੀ ਕਾਰਵਾਈ ਦਾ ਸਬਕ ਮਿਲਣਾ ਚਾਹੀਦਾ ਹੈ ਜੋ ਵੀ ਹੈਗਾ ਵੀਰ ਬਣ ਕੇ ਮੇਰੇ ਮੈਂਨਤ ਵਾਲੀ ਗੱਲ ਆ ਮੇਰੇ ਵੀਰ ਬਣ ਕੇ ਮੇਰੇ ਭਰਾ ਬਣ ਕੇ ਮੇਰੇ ਨਾਲ ਖੜੋ ਤੇ ਬੱਸ ਮੇਰਾ ਮਸਲਾ ਹੱਲ ਕਰੋ ਇਸ ਗੱਲ ਦਾ ਕਿ ਅਗਲੇਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮिन्नੂ ਮੇਰਾ ਹੱਕ ਦਵਾਇਆ ਜਾਵੇ